ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਥੰਬਨੇਲ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਵੀ ਅੱਜ ਆਪਾਂ ਜਰਨੀ ਸਟਾਰਟ ਕਰਨ ਜਾ ਰਹੇ ਹਾਂ ਉਦੈਪੁਰ ਦੀ। ਉਦੈਪੁਰ ਨੂੰ ਝੀਲਾਂ ਦੀ ਨਗਰੀ ਵੀ ਕਿਹਾ ਜਾਂਦਾ, ਬਹੁਤ ਹੀ ਜ਼ਿਆਦਾ ਸੋਹਣਾ ਸ਼ਹਿਰ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਅੱਗੇ ਦੀ ਜਰਨੀ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, ਬਹੁਤ ਹੀ ਘੈਂਟ ਘੈਂਟ ਬਲੌਗ ਆਉਣਗੇ। ਸ਼ੁਰੂਆਤ ਕਰਦੇ ਹਾਂ ਹੁਣ ਆਪਾਂ ਬੱਸ ਕਿਨੀ ਨੂੰ ਚੱਲਦੇ ਹਾਂ। ਆਪਣੀ ਬੱਸ ਟਾਊਨ ਤੋਂ ਹੈ, 7 ਵਜੇ ਸ਼ਾਮ ਨੂੰ ਇੱਥੋਂ ਚੱਲੂਗੀ ਤੇ ਆਪਾਂ ਨੂੰ 8:40-45 ਮਿੰਟਾਂ ਤੇ ਉਦੈਪੁਰ ਲਾ ਦੂਗੀ। ਠੀਕ ਹੈ, ਤੁਹਾਨੂੰ ਦਿਖਾਉਣੇ ਆ ਅੱਗੇ ਦੀ ਜਰਨੀ।
ਬੱਸ ਦਾ ਜਿਹੜਾ ਟਾਈਮ ਹੈ ਉਹ ਹੋ ਚੁੱਕਿਆ ਅਤੇ ਆਪਾਂ ਵੀ ਹੁਣ ਸੀਟ ਲੱਭੀ ਜਾਂਦੇ ਹਾਂ ਆਪਦੀ। ਅਤੇ ਪਰ ਜਿਹੜੀ ਆਪਣੀ ਬੱਸ ਵਾਲੀ ਜਰਨੀ ਹੈ ਉਦੈਪੁਰ ਵਾਲੀ, ਉਹ ਇੰਨੀ ਘੈਂਟ ਨਹੀਂ ਰਹੀ, ਕਿਉਂਕਿ ਇਹ ਬੱਸ ਦੀਆਂ ਸੀਟਾਂ ਇੰਨੀਆਂ ਕੰਫਰਟੇਬਲ ਹੈ ਨਹੀਂ ਸੀਗੀਆਂ। ਅਤੇ ਹੁਣ ਆਪਾਂ ਪਹੁੰਚਦੇ ਪਹੁੰਚਦੇ ਆਪਾਂ ਪਹੁੰਚ ਗਏ ਜੀ ਰਾਜਸਮੰਦ। ਰਾਜਸਮੰਦ ਦਾ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਜਿਹੜਾ ਪੱਥਰ ਹੈ ਉਹ ਬਹੁਤ ਮਸ਼ਹੂਰ ਹੈ ਅਤੇ ਇੱਥੇ ਜਿਹੜੀਆਂ ਫੈਕਟਰੀਆਂ ਉਹ ਬਹੁਤ ਹੀ ਜ਼ਿਆਦਾ, ਆਪਾਂ ਨੂੰ ਦੁਕਾਨਾਂ ਜਿੰਨੀਆਂ ਵੀ ਲਗਭਗ ਆਪਾਂ ਨੂੰ ਪੱਥਰ ਦੀਆਂ ਹੀ ਮਿਲਣਗੀਆਂ। ਇਹ ਤਾਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਦੁਕਾਨਾਂ ਦਿਖਾਈਆਂ, ਇਹ ਤੋਂ ਪਹਿਲਾਂ ਬਹੁਤ ਵੱਡੀਆਂ ਵੱਡੀਆਂ ਫੈਕਟਰੀਆਂ ਹੋਰ ਵੀ ਇੱਥੇ ਹੈਗੀਆਂ। ਅਤੇ ਇੰਨੇ 'ਚ ਆਪਾਂ ਪਹੁੰਚ ਗਏ ਜੀ ਉਦੈਪੁਰ ਦੇ ਮੇਨ ਬੱਸ ਸਟੈਂਡ 'ਤੇ। ਇੱਥੇ ਆਪਣੀ ਬੱਸ ਰੁਕ ਗਈ ਅਤੇ ਹੁਣ ਆਪਾਂ ਇੱਥੋਂ ਕੋਈ ਆਟੋ ਲੈ ਕੇ ਅਤੇ ਆਪਾਂ ਆਪਣੇ ਹੋਟਲ ਕਿੰਨੀ ਚੱਲਦੇ ਹਾਂ। ਇਹ ਜਿਹੜਾ ਦ੍ਰਿਸ਼ ਹੈ, ਇਹ ਹੈਗਾ ਉਦੈਪੁਰ ਦੀ ਮੇਨ ਮਾਰਕੀਟ ਦਾ। ਇਹ ਟੂਰਿਸਟਾਂ ਨੂੰ ਇਹ ਖਿੱਚ ਕੇ ਲਿਆਉਂਦੀ ਹੈ ਇਹ ਸੋਹਣੀ ਜਿਹੀ ਜਗ੍ਹਾ। ਇੱਥੇ ਲੋਕ ਬਹੁਤ ਫੋਟੋ, ਇੱਥੇ ਲਗਭਗ ਸਾਰੀਆਂ ਇਹੋ ਜਿਹੀਆਂ ਗਲੀਆਂ। ਹੁਣ ਤੁਸੀਂ ਸਾਰੇ ਵੀਰ ਆਪਣੇ ਹੋਟਲ ਦਾ ਵਿਊ ਚੈੱਕ ਕਰੋ। ਸ਼ਾਨਦਾਰ ਕਮਰਾ ਲਿਆ ਇਹ ਆਪਾਂ ਨੂੰ ਥੋੜ੍ਹਾ ਜਿਹਾ ਪਿਆ ਤਾਂ ਕੋਸਟਲੀ ਹੈ, ਕਿਉਂਕਿ ਇਹਦਾ ਜਿਹੜਾ ਮੇਨ ਵਿਊ ਹੈ ਇਹ ਪਿਚੋਲਾ ਦੇ ਜਮਾਂ ਉੱਤੇ ਹੀ ਬਣਿਆ ਹੋਇਆ ਹੈ। ਦ੍ਰਿਸ਼ ਹੈ ਦੇਖਣ ਵਾਲਾ ਹੁੰਦਾ। ਇਹਦੇ ਵਿੱਚ ਆਪਾਂ ਨੂੰ AC ਲੱਗਿਆ ਮਿਲਿਆ ਅਤੇ ਬਾਥਟਬ ਵਗੈਰਾ, ਸ਼ੀਸ਼ੇ ਵਗੈਰਾ, ਵਧੀਆ ਖੁੱਲ੍ਹਮ ਡੁੱਲਾ ਰੂਮ ਹੈ। ਇਹਦੇ ਵਿੱਚ ਦੇਖੋ ਕਿੰਨਾ ਸੋਹਣਾ ਵਾਸ਼ਰੂਮ ਹੈ, ਆਪਾਂ ਨਹਾ ਵੀ ਸਕਦੇ ਹਾਂ, ਪੂਰੀ ਰਈਸ਼ਾਂ ਵਾਲੀ ਫੀਲਿੰਗ ਆਪਾਂ ਇਹਦੇ ਵਿੱਚ ਲੈ ਸਕਦੇ ਹਾਂ। ਅਤੇ ਹੁਣ ਤੁਹਾਨੂੰ ਥੋੜ੍ਹਾ ਜਿਹਾ ਬਾਹਰ ਦਾ ਵੀ ਵਿਊ ਦਿਖਾਉਣੇ ਆ। ਇਹਦੇ ਆਸੇ-ਪਾਸੇ ਡੋਰ ਲੱਗੇ ਵੇ ਆ ਜਿੰਨੇ, ਉਹਨਾਂ ਤੋਂ ਸਾਰਿਆਂ ਤੋਂ ਹੀ ਬਾਹਰ ਦਾ ਵਿਊ ਹੈ ਜਿਹੜਾ ਬਹੁਤ ਘੈਂਟ ਦੀਂਦਾ। ਹੁਣ ਤੁਸੀਂ ਜਿਹੜੀ ਸਾਹਮਣੇ ਦੇਖੀ ਜਾਂਦੇ ਹੋ, ਇਹ ਪਿਚੋਲਾ ਲੇਕ ਹੈ। ਇਹਦੇ ਜਮਾਂ ਕਿਨਾਰੇ 'ਤੇ ਇਹਦੇ ਉਤਲੀ ਸਾਈਡ ਆਪਣਾ ਹੋਟਲ ਹੈ। ਇਹ ਆਪਾਂ ਨੂੰ ਇਹ ਥੋੜ੍ਹਾ ਜਿਹਾ ਪਿਆ ਤਾਂ ਆਪਾਂ ਨੂੰ ਮਹਿੰਗਾ, ਪਰ ਇਹਦਾ ਵਿਊ ਦੇ ਪੈਸੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜਿਵੇਂ ਲੱਗਦੇ ਹੀ ਹੈ। ਤਾਂ ਇੱਥੋਂ ਵੀ ਤੁਸੀਂ ਮਾੜਾ ਜਿਹਾ ਚੈੱਕ ਕਰੋ ਵੀ ਕਿੰਨਾ ਘੈਂਟ ਵਿਊ ਆਈ ਜਾਂਦਾ। ਤਾਂ ਇਹਦੇ ਨਾਲ ਨਾਲ ਹੀ ਆਪਾਂ ਅੱਜ ਦੇ ਵਲੋਗ the and ਕਰਦੇ ਹਾਂ। ਉਦੈਪੁਰ ਦੀ ਜਰਨੀ ਨੂੰ ਦੇਖਣ ਵਾਸਤੇ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਦੱਬ ਕੇ share ਕਰੋ ਵੀਡੀਓ ਨੂੰ। ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ।